ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਹੈ ਸ਼ਕਤੀਸ਼ਾਲੀ ਮੰਤਰ ਦੀ, ਜਿਸ ਨਾਲ ਸਾਡੇ ਸਾਰੇ ਕਾਰਜ ਸਿੱਧ ਹੋ ਜਾਣ, ਸੁੱਤੇ ਹੋਏ ਭਾਗ ਵੀ ਜਾਗ ਜਾਣ, ਸਾਡੇ ਤੇ ਆਉਣ ਵਾਲੀਆਂ ਦੁੱਖ ਤਕਲੀਫਾਂ ਦਾ ਅੰਤ ਹੋ ਜਾਵੇ, ਸਾਰੀਆਂ ਪਰੇਸ਼ਾਨੀਆਂ ਰੁਕਾਵਟਾਂ ਖਤਮ ਹੋ ਜਾਣ, ਘਰ ਦੀ ਗਰੀਬੀ ਦੂਰ ਹੋ ਜਾਵੇ। ਸਾਧ ਸੰਗਤ ਜੀ, ਇਹ ਕੋਈ ਝੂਠ ਨਹੀਂ, ਬਸ ਸ਼ਰਧਾ ਰੱਖ ਕੇ ਵੀਡੀਓ ਨੂੰ ਅੰਤ ਤੱਕ ਪੂਰੀ ਸੁਣਨਾ ਤੇ ਸਮਝਣਾ ਜੀ। ਸਾਧ ਸੰਗਤ ਜੀ, ਮੀਆਂ ਮਿੱਠੂ ਨਾਂ ਦਾ ਪ੍ਰਸਿੱਧ ਫਕੀਰ ਹੋਇਆ। ਉਸ ਨੂੰ ਲੋਕ ਕਰਾਮਾਤੀ ਵੀ ਮੰਨਦੇ ਸਨ। ਪੰਜਾਬੀ ਕੋਸ਼ ਦੇ ਵਿੱਚ ਲਿਖਿਆ ਹੈ ਕਿ ਉਸ ਦਾ ਨਾਂ ਮੀਆਂ ਮਿੱਠੂ ਪਿਆ। ਭਾਈ ਕਾਹਨ ਸਿੰਘ ਜੀ ਨਾਭਾ ਦਾ ਵੀ ਕਹਿਣਾ ਹੈ ਕਿ ਮੀਆਂ ਮਿੱਠੂ ਕੋਟਣ ਦਾ ਰਹਿਣ ਕਰਕੇ ਮਿੱਠਾ ਮੀਆਂ ਕਿਹਾ ਜਾਂਦਾ ਸੀ। ਬਹੁਤ ਸਾਰੇ ਵਿਦਵਾਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਮੀਆਂ ਮਿੱਠਾ ਦੇ ਵਾਰਤਾਲਾਪ ਦਾ ਜ਼ਿਕਰ ਕੀਤਾ। ਅਬਦੁਲ ਰਹਿਮਾਨ ਮੀਆਂ ਮਿੱਠਾ ਦਾ ਮੁਰਸ਼ਿਦ ਸੀ। ਜੋ ਸਵਾਲ ਇਹਨਾਂ ਦੇ ਵਾਰਤਾਲਾਪ ਵਿੱਚ ਹੋਏ ਉਹ ਬਾਕਮਾਲ ਸੀ। ਇੱਕ ਵਾਰ ਜਦੋਂ ਮੀਆਂ ਮਿੱਠਾ ਦੇ ਚੇਲਿਆਂ ਨੂੰ ਪਤਾ ਲੱਗਾ ਕਿ ਇੱਥੇ ਨਗਰ ਦੇ ਵਿੱਚ ਇੱਕ ਸੂਫੀ ਫਕੀਰ ਆਏ ਨੇ ਜਿਨ੍ਹਾਂ ਦਾ ਨਾਮ ਬਾਬਾ ਨਾਨਕ ਜੀ ਹੈ ਤੇ ਉਹ ਬਹੁਤ ਸੋਹਣੀ ਕਥਾ ਕੀਰਤਨ ਕਰਦੇ ਨੇ, ਇਸ ਲਈ ਉਹ ਸਾਰੇ ਮੀਆਂ ਮਿੱਠਾ ਦੇ ਚੇਲੇ ਗੁਰੂ ਜੀ ਦੀ ਕਥਾ ਸੁਣਨ ਜਾਂਦੇ। ਜਦੋਂ ਉਹ ਉੱਥੇ ਜਾਣ ਲੱਗੇ ਤਾਂ ਉਹਨਾਂ ਨੂੰ ਆਨੰਦ ਆਉਣ ਲੱਗਾ ਕਥਾ ਕੀਰਤਨ ਸੁਣ ਕੇ, ਤਾਂ ਫਿਰ ਉਹ ਰੋਜ਼ ਜਾਇਆ ਕਰਦੇ। ਇਸ ਗੱਲ ਦਾ ਮੀਆਂ ਮਿੱਠਾ ਨੂੰ ਜਦੋਂ ਪਤਾ ਲੱਗਾ ਤਾਂ ਉਹ ਗੁੱਸੇ ਵਿੱਚ ਬੋਲਿਆ, ਨਾਨਕ ਬੇਸ਼ੱਕ ਚੰਗਾ ਫਕੀਰ ਹੈ, ਪਰ ਜਿੱਦਣ ਸਾਨੂੰ ਮਿਲਿਆ ਅਸੀਂ ਉਹਨੂੰ ਨਿਚੋੜ ਲਵਾਂਗੇ, ਜਿਵੇਂ ਨਿੰਬੂ ਦੇ ਵਿੱਚੋਂ ਰਸ ਨਿਚੋੜ ਲਈਦਾ ਹੈ, ਇੰਜ ਉਤਾਰ ਲਵਾਂਗੇ ਜਿਵੇਂ ਦੁੱਧ ਉੱਤੋਂ ਮਲਾਈ ਉਤਾਰੀ ਦੀ ਆ। ਹੌਲੀ ਹੌਲੀ ਬਹੁਤ ਸਾਰੇ ਹਿੰਦੂ ਤੇ ਮੁਸਲਮਾਨ ਗੁਰੂ ਜੀ ਦੇ, ਬਾਬੇ ਨਾਨਕ ਦੇ ਸ਼ਰਧਾਲੂ ਬਣ ਗਏ। ਮੀਆਂ ਮਿੱਠਾ ਨੂੰ ਇਹ ਸਭ ਚੰਗਾ ਨਾ ਲੱਗਾ, ਪਰ ਸਭ ਤੋਂ ਵੱਡੀ ਸੱਟ ਉਸ ਨੂੰ ਉਸ ਟਾਈਮ ਵੱਜੀ ਜਦੋਂ ਉਸ ਦਾ ਖਾਸ ਅਬਦੁਲ ਰਹਿਮਾਨ ਵੀ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਫਿਰ ਅਬਦੁਲ ਰਹਿਮਾਨ ਨੇ ਮੀਆਂ ਮਿੱਠਾ ਨੂੰ ਵੀ ਸਲਾਹ ਦਿੱਤੀ ਕਿ ਇੱਕ ਵਾਰ ਤੁਸੀਂ ਵੀ ਗੁਰੂ ਜੀ ਦੇ ਦਰਸ਼ਨ ਕਰਕੇ ਆਓ। ਮੀਆਂ ਮਿੱਠਾ ਆਪਦੇ ਮੁਰਸ਼ਿਦ ਦੀ ਗੱਲ ਮੰਨ ਕੇ ਬਾਬਾ ਜੀ ਦੇ ਦਰਸ਼ਨਾਂ ਦੇ ਲਈ ਗਿਆ। ਗੁਰੂ ਜੀ ਦੇ ਜਦੋਂ ਦਰਸ਼ਨ ਕੀਤੇ ਤਾਂ ਉਹਨਾਂ ਦੇ ਚਿਹਰੇ ਦਾ ਜਲਾਲ ਦੇਖ ਕੇ, ਰੂਹਾਨੀਅਤ ਦੇਖ ਕੇ ਉਹ ਚੁੱਪਚਾਪ ਉੱਥੇ ਗੁਰੂ ਜੀ ਦੇ ਕੋਲ ਬੈਠ ਗਿਆ। ਫਿਰ ਮੀਆਂ ਮਿੱਠਾ ਬੋਲਿਆ, ਵੱਲਾ ਨਾਂ ਖੁਦਾ ਕਾ, ਦੂਜਾ ਰੱਬੀ ਰਸੂਲ, ਨਾਨਕ ਕਲਮਾ ਜੇ ਪੜ੍ਹੇ ਕਬੂਲ।
ਤੇ ਫਿਰ ਅੱਗੋਂ ਬਾਬਾ ਨਾਨਕ ਜੀ ਨੇ ਉੱਤਰ ਦਿੱਤਾ, ਅੱਵਲ ਨਾਮ ਖੁਦਾ ਕਾ ਦਰਵਾਨ ਰਸੂਲ, ਸ਼ੇਖਾ ਨੀਅਤ ਰਾਸ ਕਾ ਤਾਂ ਦਰਗਹਿ ਪਏ ਕਬੂਲ। ਮੀਆਂ ਮਿੱਠਾ ਬੋਲਿਆ, ਜਿਵੇਂ ਤੇਲ ਤੋਂ ਬਿਨਾਂ ਦੀਵਾ ਰੋਸ਼ਨੀ ਨਹੀਂ ਦਿੰਦਾ, ਇਸੇ ਤਰ੍ਹਾਂ ਰਸੂਲ ਪੈਗੰਬਰ ਤੋਂ ਬਿਨਾਂ ਨਜਾਤ ਨਹੀਂ ਮਿਲਦੀ, ਅੱਲਾ ਨਾਲ ਵਸਲ ਨਹੀਂ ਹੁੰਦਾ, ਭਾਵ ਅੱਲਾ ਨਾਲ ਮਿਲਾਪ ਨਹੀਂ ਹੁੰਦਾ। ਅੱਗੋਂ ਬਾਬਾ ਨਾਨਕ ਜੀ ਨੇ ਉਸ ਨੂੰ ਉੱਤਰ ਦੇ ਵਿੱਚ ਇਹ ਸ਼ਬਦ ਉਚਾਰਨ ਕੀਤੇ, ਇਹ ਤੇਲ ਦੀਵਾ ਇਉਂ ਚਲੇ, ਕਰ ਚਾਨਣ ਸਭ ਤਿਉ ਮਿਲੇ, ਐ ਤਨ ਲਾਗੇ ਪਾਣੀਆਂ, ਸੁਖ ਹੋਏ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਨ ਪਾਈਏ, ਕਹੁ ਨਾਨਕ ਪਹਿ ਲੜੀਏ। ਮੀਆਂ ਮਿੱਠਾ ਜੀ ਨੇ ਗੁਰੂ ਜੀ ਤੋਂ ਪੁੱਛਿਆ, ਉਹ ਕਵਣ ਕੁਰਾਨ ਕਬੂਲ ਹੋਏ, ਉਹ ਕਿਹੜੀ ਦਰਵੇਸ਼ੀ ਹੈ ਜਿਸ ਨਾਲ ਅੱਲਾ ਦਾ ਵਸਲ ਹੁੰਦਾ ਹੈ, ਉਹ ਕਿਹੜੀ ਨਮਾਜ਼ ਹੈ ਜਿਸ ਨਾਲ ਮਾਨਵ ਅੱਲਾ ਦੀ ਯਾਦ ਵਿੱਚ ਟਿਕਦਾ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਵਕਤ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਿਆ ਰਬਾਬ ਵਜਾ, ਤੇ ਗੁਰੂ ਜੀ ਨੇ ਆਪ ਸ਼ਬਦ ਉਚਾਰਨ ਕੀਤਾ, ਮੁਸਲਾ ਹੱਕ ਹਲਾਲ ਕੁਰਾਨ, ਸ਼ਰਮ ਸੁਨਤ ਸ਼ੀਲ ਰੋਜ਼ਾ ਹੈ, ਮੁਸਲਮਾਨ ਕਰਨੀ, ਬਾਬਾ ਸੱਚ ਪੀਰ ਕਲਮਾ ਕਰਮ ਨਿਵਾਜ, ਤਸਵੀ ਸਾ ਤਿਸ ਭਾਵਸੀ ਨਾਨਕ ਰੱਖੇ ਲਾਜ। ਮੀਆਂ ਮਿੱਠਾ ਨੂੰ ਗੁਰੂ ਜੀ ਦੇ ਉਚਾਰੇ ਇਹ ਸ਼ਬਦ ਸੁਣ ਕੇ ਆਪਦੀ ਹਾਰ ਨਜ਼ਰ ਆਈ ਤੇ ਉਸ ਨੇ ਗੱਲ ਬਾਤ ਦਾ ਰੁਖ ਬਦਲਣ ਦੇ ਲਈ ਹੋਰ ਹੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਕਿਹਾ ਕਿ ਤੁਸੀਂ ਕਿਆਮਤ ਨੂੰ ਮੰਨਦੇ ਹੋ ਜਿਸ ਦਿਨ ਅੱਲਾ ਨੇ ਫੈਸਲਾ ਲੈਣਾ ਹੈ? ਤਾਂ ਅੱਗੋਂ ਗੁਰੂ ਜੀ ਕਹਿੰਦੇ ਕਿ ਹਰ ਕਿਸੇ ਨੂੰ ਆਪਦੇ ਕਰਮਾਂ ਦਾ ਖਾਣਾ ਪੈਂਦਾ ਏ, ਆਪਦਾ ਬੀਜਿਆ ਵੱਢਣਾ ਪੈਂਦਾ ਹੈ, ਕਰਮਾਂ ਦਾ ਫਲ ਭੋਗਣਾ ਪੈਂਦਾ ਹੈ, ਅੱਗੇ ਗਏ ਤਾਂ ਰੱਬ ਨੇ ਲੇਖਾ ਮੰਗਣਾ ਹੈ। ਤਾਂ ਮੀਆਂ ਮਿੱਠਾ ਕਹਿੰਦਾ, ਇਹ ਤਾਂ ਬੜੀ ਚੰਗੀ ਗੱਲ ਹੈ, ਪਰ ਕੀ ਤੁਸੀਂ ਕਦੇ ਖਿਆਲ ਕੀਤਾ ਹੈ ਕਿ ਉਸ ਕਿਆਮਤ ਵਾਲੇ ਦਿਨ ਕੀ ਹੁੰਦਾ ਹੈ? ਮੁਸਲਮਾਨ ਦਾ ਸਰੀਰ ਤਾਂ ਕਬਰ ਵਿੱਚ ਦੱਬ ਦਿੱਤਾ ਜਾਂਦਾ ਹੈ, ਉਸ ਨੂੰ ਤਾਂ ਕਬਰ ਨਸੀਬ ਹੋ ਜਾਂਦੀ ਆ, ਪਰ ਹਿੰਦੂਆਂ ਨੂੰ ਸਾੜਿਆ ਜਾਂਦਾ ਹੈ, ਉਸ ਨੂੰ ਅੱਗ ਦਾ ਸੇਕ ਝੱਲਣਾ ਪੈਂਦਾ ਹੈ। ਤਾਂ ਪਾਤਸ਼ਾਹ ਜੀ ਕਹਿਣ ਲੱਗੇ, ਭਾਵੇਂ ਮੁਸਲਮਾਨ ਦੱਬਿਆ ਜਾਵੇ ਤੇ ਹਿੰਦੂ ਨੂੰ ਸਾੜਿਆ, ਪਰ ਬਣਨਾ ਤਾਂ ਸਵਾਹ ਹੀ ਹੈ, ਜਾਣਾ ਤਾਂ ਸਭ ਨੇ ਇੱਕੋ ਜਗ੍ਹਾ ਹੈ। ਪੰਜ ਤੱਤਾਂ ਦੇ ਵਿੱਚ ਹੀ ਇਸ ਸਰੀਰ ਨੇ ਵਿਲੀਨ ਹੋ ਜਾਣਾ ਹੁੰਦਾ ਹੈ। ਹਿੰਦੂ ਦੇ ਸਰੀਰ ਨੂੰ ਸਾੜ ਕੇ ਸੁਆਹ ਬਣਦੀ ਹੈ ਤੇ ਕਬਰ ਵਿੱਚ ਦੱਬਿਆ ਮੁਸਲਮਾਨ ਦਾ ਸਰੀਰ ਵੀ ਪੰਜਾਂ ਤੱਤਾਂ ਵਿੱਚ ਵਿਲੀਨ ਹੋ ਜਾਂਦਾ ਹੈ। ਉਹ ਵੀ ਸੜਦਾ ਹੈ, ਭਾਫ ਬਣ ਕੇ, ਪਾਣੀ ਬਣ ਕੇ ਮਿੱਟੀ ਵਿੱਚ ਮਲੀਨ ਹੋ ਜਾਂਦਾ ਹੈ। ਉਹ ਮਿੱਟੀ ਵੀ ਜਦੋਂ ਅੱਗੇ ਸੜਦੀ ਹੈ, ਆਖਰ ਜਾਣਾ ਤਾਂ ਮੁਸਲਮਾਨ ਨੂੰ ਵੀ ਅੱਗ ਵਿੱਚ ਹੀ ਪੈਂਦਾ ਹੈ। ਤਾਂ ਮੀਆਂ ਮਿੱਠਾ ਨੇ ਕਿਹਾ ਕਿ ਉਹ ਕਿਵੇਂ? ਤਾਂ ਫਿਰ ਗੁਰੂ ਜੀ ਸਮਝਾਉਂਦੇ ਨੇ, ਉਸ ਮਿੱਟੀ ਨੂੰ ਸੱਚੇ ਵਿੱਚ ਪਾ ਕੇ ਇੱਟ ਤਿਆਰ ਕੀਤੀ ਤੇ ਇੱਟ ਨੂੰ ਭੱਠੇ ਵਿੱਚ ਪਾ ਅੱਗ ਦੇ ਸੇਕ ਤੇ ਪਕਾਇਆ ਜਾਂਦਾ ਹੈ। ਬਾਬਾ ਜੀ ਨੇ ਦੱਸਿਆ, ਪੁਰਾਣੀਆਂ ਕਬਰਾਂ ਦੀ ਮਿੱਟੀ ਬੜੀ ਚੀਕਣੀ ਹੁੰਦੀ ਸੀ। ਘੁਮਿਆਰ ਉਸੇ ਹੀ ਮਿੱਟੀ ਨੂੰ ਲਿਜਾ ਕੇ ਉਸ ਦੇ ਪੱਕੇ ਭਾਂਡੇ ਬਣਾਉਂਦੇ ਸਨ, ਤਾਂ ਜੋ ਭਾਂਡੇ ਚੰਗੇ ਤੇ ਪੱਕੇ ਬਣਨ। ਇਸ ਲਈ ਉਹਨਾਂ ਕਬਰਾਂ ਤੋਂ ਮਿੱਟੀ ਪੁੱਟ ਕੇ ਲਿਆ ਕੇ ਇਸੇ ਤਰ੍ਹਾਂ ਹੀ ਇੱਟਾਂ ਵਾਲੇ ਸੱਚੇ ਵਿੱਚ ਪਾ ਕੇ ਇੱਟ ਬਣਾ ਅੱਗ ਵਿੱਚ ਸੁੱਟੀ ਜਾਂਦੀ ਸੀ, ਉਸ ਨੂੰ ਸੇਕ ਦਿੱਤਾ ਜਾਂਦਾ ਸੀ। ਮੁਸਲਮਾਨ ਦੇ ਸਰੀਰ ਤੋਂ ਬਣੀ ਹੋਈ ਮਿੱਟੀ ਵੀ ਅੱਗ ਵਿੱਚ ਸੜਦੀ ਹੈ। ਜੇ ਇਸ ਦੇਹ ਦੀ ਮਿੱਟੀ ਪਾਪ ਹੈ ਤਾਂ ਮੁਸਲਮਾਨ ਦੀ ਮਿੱਟੀ ਵੀ ਸੜਦੀ ਹੈ। ਗੁਰੂ ਜੀ ਦੇ ਇਹ ਖਿਆਲ ਆਸਾ ਦੀ ਵਾਰ ਦੇ ਵਿੱਚ ਵੀ ਲਿਖੇ ਹੋਏ ਨੇ। ਇਸ ਤਰ੍ਹਾਂ ਗੁਰੂ ਜੀ ਨੇ ਸਾਰੀ ਗੱਲ ਉਸ ਨੂੰ ਸਮਝਾਈ। ਇਸ ਤਰ੍ਹਾਂ ਮੀਆਂ ਮਿੱਠਾ ਦੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੋਚ ਬਦਲ ਦਿੱਤੀ, ਉਸ ਨੂੰ ਸਾਰੀ ਗੱਲ ਸਮਝ ਆ ਗਈ। ਇਸ ਲਈ ਸਾਧ ਸੰਗਤ ਜੀ, ਅਸੀਂ ਕਹਿ ਸਕਦੇ ਹਾਂ ਅੱਗੇ ਚੱਲ ਕੇ ਦੁਨੀਆ ਤੇ ਅਮਲਾਂ ਦੇ ਅਨੁਸਾਰ ਹੀ ਨਿਬੇੜੇ ਹੋਣੇ ਨੇ। ਚੰਗੇ ਕਰਮ ਕਰੀਏ, ਕਿਉਂਕਿ ਉੱਥੇ ਜਾਤ ਮਜ਼ਹਬ ਕਿਸੇ ਨੇ ਨਹੀਂ ਪੁੱਛਣੀ। ਸਾਧ ਸੰਗਤ ਜੀ, ਸਾਨੂੰ ਉਸ ਅਕਾਲ ਪੁਰਖ ਦੇ ਸਿਰਜੇ ਹੋਏ ਹੁਕਮਾਂ ਨੂੰ ਮੰਨਣਾ ਚਾਹੀਦਾ ਹੈ, ਫਿਰ ਹੀ ਸਾਡਾ ਪਾਰ ਉਤਾਰਾ ਹੋਵੇਗਾ। ਤੇ ਵੀਡੀਓ ਦੇ ਸ਼ੁਰੂ ਵਿੱਚ ਆਪਾਂ ਸ਼ਕਤੀਸ਼ਾਲੀ ਮੰਤਰ ਦੀ ਗੱਲ ਕੀਤੀ। ਸਾਧ ਸੰਗਤ ਜੀ, ਮੂਲ ਮੰਤਰ ਜੀ ਦਾ ਜਾਪ ਸਭ ਤੋਂ ਸ਼ਕਤੀਸ਼ਾਲੀ ਜਾਪ ਹੈ। ਇਸ ਨੂੰ ਜਪਣ ਦੇ ਨਾਲ ਸਾਰੇ ਕਾਰਜ ਸਿੱਧ ਹੋ ਜਾਂਦੇ ਨੇ। ਕਿਸੇ ਵੀ ਮੁਸ਼ਕਲ ਘੜੀ ਵਿੱਚ, ਕਿਸੇ ਵੀ ਕੰਮ ਦੀ ਸ਼ੁਰੂਆਤ ਕਰਨ ਲੱਗਿਆਂ, ਘਰੋਂ ਬਾਹਰ ਜਾਣ ਲੱਗਿਆਂ, ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਮੁਸ਼ਕਲ ਹੋਵੇ, ਬਹਿੰਦੇ ਉੱਠਦੇ ਮੂਲ ਮੰਤਰ ਜੀ ਦਾ ਜਾਪ ਕਰੋ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਦਾਤ ਹੈ। ਵਾਹਿਗੁਰੂ ਜੀ ਤੇ ਸੱਚੀ ਸ਼ਰਧਾ ਰੱਖ ਕੇ ਜਾਪ ਕਰਦੇ ਰਹੋ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤਾਂ ਫਿਰ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਆਪਾਂ ਕਥਾ ਵਿਚਾਰ ਕੀਤੀ, ਕਥਾ ਵਿਚਾਰਾਂ ਕਰਦਿਆਂ ਜੇਕਰ ਕੋਈ ਭੁੱਲ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਅੱਗੇ ਤੋਂ ਵਾਹਿਗੁਰੂ ਜੀ ਸੁਮੱਤ ਬਖਸ਼ਣ। ਤੇ ਨਾਲ ਹੀ ਇੱਕ ਜ਼ਰੂਰੀ ਬੇਨਤੀ, ਜੇਕਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।